ਸ਼੍ਰੀ ਅਮਰਨਾਥ ਬਰਫਾਨੀ ਸੇਵਾ ਮੰਡਲ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 20ਵੀਂ ਅਮਰਨਾਥ ਯਾਤਰਾ 29 ਜੂਨ ਨੂੰ ਸ਼੍ਰੀ ਹਨੂੰਮਾਨ ਗੜ੍ਹੀ ਮੰਦਿਰ ਤੋਂ ਰਵਾਨਾ ਹੋਵੇਗੀ। ਫਗਵਾੜਾ ਤੋਂ Doaba Media 18 ਲਈ ਪ੍ਰਵੀਨ ਕਨੌਜੀਆ ਦੀ ਰਿਪੋਰਟ।
ਮੈਨੂੰ ਅੱਜ ਇਹ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਸਾਡੀ ਸੰਸਥਾ ਓਮ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਮੰਡਲ ਵੱਲੋਂ 20ਵੀਂ ਯਾਤਰਾ ਜਾ ਰਹੀ ਆ, ਜੋ ਕਿ 29 ਜੂਨ ਨੂੰ ਇੱਥੋਂ ਹਨੂੰਮਾਨਗੜ੍ਹੀ ਮੰਦਿਰ ਤੋਂ ਰਵਾਨਾ ਹੋਵੇਗੀ। ਸਾਰੇ ਮੈਂਬਰਾਂ ਦੇ ਮੈਡੀਕਲ ਅਤੇ ਪੰਜੀਕਰਨ ਜੋ ਹੈ, ਸਰਕਾਰ ਵੱਲੋਂ ਜੋ ਵੀ ਹਦਾਇਤਾਂ ਹਨ, ਅਸੀਂ ਉਹਨਾਂ ਨੂੰ ਪੂਰੀਆਂ ਕਰ ਦਿੱਤਾ ਹੈ। ਅਤੇ 29 ਜੂਨ ਨੂੰ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੋਵੇ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ 29 ਜੂਨ ਨੂੰ ਸਵੇਰੇ 10 ਵਜੇ ਇਹ ਯਾਤਰਾ ਜਿਹੜੀ ਰਵਾਨਾ ਹੋਣੀ ਆ, ਉਹਦੇ ਵਿੱਚ ਸਾਨੂੰ ਆ ਕੇ ਆਸ਼ੀਰਵਾਦ ਦੇਣ। ਤੇ ਨਾਲ ਹੀ ਮੈਂ ਪਰਮ ਪਿਤਾ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਕਿ ਜਿਹੜੇ ਸਾਡੀ ਸੰਸਥਾ ਵੱਲੋਂ ਯਾਤਰਾ ਲੈ ਕੇ ਜਾਣੀ ਆ, ਇਹ ਯਾਤਰਾ ਸਾਡੀ ਸਫਲ ਹੋਵੇ, ਸਾਰੇ ਖੁਸ਼ੀ-ਖੁਸ਼ੀ ਯਾਤਰਾ ਤੇ ਜਾਣ ਤੇ ਖੁਸ਼ੀ-ਖੁਸ਼ੀ ਵਾਪਸ ਆਉਣ। ਤੇ ਨਾਲ ਹੀ ਸਾਰੇ ਦੇਸ਼ ਨੂੰ ਤੇ ਸਾਰੇ ਸਮਾਜ ਨੂੰ ਇਸ ਯਾਤਰਾ ਦੀ ਬਹੁਤ ਵਧਾਈਆਂ। ਨਾਲ ਹੀ ਮੈਂ ਸਰਕਾਰ ਅੱਗੇ ਇਹ ਪੁਰਜ਼ੋਰ ਅਪੀਲ ਕਰੂੰਗਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੁਰੱਖਿਆ ਦੇ ਪ੍ਰਬੰਧ ਜੋ ਅੱਗੇ ਹੁੰਦੇ ਹਨ, ਉੱਦਾਂ ਹੀ ਕੀਤੇ ਜਾਣ, ਤਾਂ ਕਿ ਇਹ ਯਾਤਰਾ ਬੜੀ ਵਧੀਆ ਤਰੀਕੇ ਨਾਲ ਅਤੇ ਬਿਨਾਂ ਕਿਸੇ ਡਰ ਤੋਂ ਹੋਵੇ। ਜੈ ਸ਼ਿਵ ਸ਼ੰਕਰ।
ਗੜੀ ਮੰਦਿਰ ਦੇ ਵਿੱਚ ਇੱਕ ਓਮ ਸ਼੍ਰੀ ਬਾਬਾ ਬਰਫਾਨੀ ਸੇਵਾ ਮੰਡਲ ਦੀ ਮੀਟਿੰਗ ਹੋਈ, ਜਿਸ ਦੇ ਵਿੱਚ 29 ਜੂਨ ਨੂੰ ਜੋ ਯਾਤਰਾ ਲੈ ਕੇ ਜਾ ਰਹੇ ਹਨ, ਉਹਦੇ ਬਾਰੇ ਵਿਚਾਰ ਕੀਤਾ ਗਿਆ ਔਰ ਤਿਆਰੀਆਂ ਕੀਤੀਆਂ ਗਈਆਂ। ਔਰ ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ 29 ਜੂਨ ਨੂੰ ਸਵੇਰੇ 10 ਵਜੇ ਹਨੂੰਮਾਨਗੜ੍ਹੀ ਮੰਦਿਰ ਪਹੁੰਚ ਕੇ ਔਰ ਯਾਤਰਾ ਨੂੰ ਤੋਰਨ ਔਰ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਭੋਲੇ ਬਾਬਾ ਜੀ।
ਜੈ ਸ਼੍ਰੀ ਰਾਮ।